ਅੱਜਕੱਲ੍ਹ ਦੇ ਨੌਜਵਾਨਾਂ ਦੇ ਵੱਲੋਂ ਆਏ ਦਿਨ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਤਕਰਾਰਾਂ ਮਿੰਟਾਂ ਸਕਿੰਟਾਂ ਦੇ ਵਿੱਚ ਹਿੰਸਕ ਰੂਪ ਧਾਰਨ ਕਰ ਲੈਂਦੀਆਂ ਨੇ ਤੇ ਕਈ ਵਾਰ ਇਹ ਤਕਰਾਰਾਂ ਜਾਨਲੇਵਾ ਵੀ ਸਾਬਿਤ ਹੋ ਜਾਂਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿੱਚ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਅਜਿਹੀ ਤਕਰਾਰ ਹੋਈ ਕਿ ਮਾਮਲਾ ਸਿਵਲ ਹਸਪਤਾਲ ਤੋਂ ਲੈ ਕੇ ਰੋਡ ਦੇ ਜਾਮ ਤੱਕ ਪਹੁੰਚ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਹੈ ਸੁਲਤਾਨਪੁਰ ਲੋਧੀ ਦਾ, ਜਿੱਥੇ ਕਿ ਦੋ ਧਿਰਾਂ ਦੇ ਵਿਚਕਾਰ ਸੜਕ ਦੇ ਉੱਤੋਂ ਮੋਟਰਸਾਈਕਲ ਅਤੇ ਗੱਡੀ ਨੂੰ ਲੰਘਾਉਣ ਪਿੱਛੇ ਲੈ ਕੇ ਨਿੱਕੀ ਜਿਹੀ ਤਕਰਾਰ ਨੇ ਐਡਾ ਹਿੰਸਕ ਰੂਪ ਧਾਰਨ ਕਰ ਲਿਆ ਕਿ ਦੋਵੇਂ ਧਿਰਾਂ ਦਾ ਇੱਕ ਇੱਕ ਨੌਜਵਾਨ ਸਿਵਲ ਹਸਪਤਾਲ ਦੇ ਵਿੱਚ ਜ਼ਖਮੀ ਪਿਆ ਹੈ ਤੇ ਇੱਕ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਦਰਅਸਲ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇੱਕ ਨੌਜਵਾਨ ਸੜਕ ਦੇ ਕਿਨਾਰੇ ਦੇ ਉੱਤੇ ਆਪਣਾ ਮੋਟਰਸਾਈਕਲ ਲਗਾ ਕੇ ਫੋਨ ਤੇ ਗੱਲ ਕਰ ਰਿਹਾ ਸੀ ਤੇ ਦੂਸਰਾ ਨੌਜਵਾਨ ਜੋ ਕਿ ਕਾਰ ਦੇ ਵਿੱਚ ਸਵਾਰ ਸੀ, ਉਹ ਕਾਰ ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਸਨੇ ਕਿਹਾ ਕਿ ਕਾਰ ਲੰਘਣ ਦੇ ਲਈ ਪੂਰੀ ਜਗ੍ਹਾ ਨਹੀਂ ਹੈ, ਪਰ ਮੋਟਰਸਾਈਕਲ ਸਵਾਰ ਨੌਜਵਾਨ ਨੇ ਕਿਹਾ ਕਿ ਕਾਰ ਲੰਘ ਸਕਦੀ ਹੈ ਤੇ ਅਜਿਹੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਹੋਈ ਤਕਰਾਰ ਹਿੰਸਕ ਕਦੋਂ ਬਣ ਗਈ, ਪਤਾ ਹੀ ਨਹੀਂ ਲੱਗਿਆ। ਇਸੇ ਦੇ ਵਿੱਚ ਦੋਵਾਂ ਨੌਜਵਾਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਇੱਕ ਨੌਜਵਾਨ ਦੀ ਹਾਲਤ ਕੁਝ ਸਥਿਰ ਦੱਸੀ ਜਾ ਰਹੀ ਹੈ, ਜਦਕਿ ਦੂਸਰੇ ਨੌਜਵਾਨ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਜਿਸ ਪਰਿਵਾਰ ਦੇ ਬੱਚੇ ਦੀ ਹਾਲਤ ਬੇਹੱਦ ਗੰਭੀਰ ਹੈ, ਉਹਨਾਂ ਨੇ ਸਿਵਲ ਹਸਪਤਾਲ ਦੇ ਬਾਹਰ ਮੁੱਖ ਮਾਰਗ ਦੇ ਉੱਤੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਅਤੇ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਉਧਰ ਪੁਲਿਸ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਹੈ ਤੇ ਕਾਨੂੰਨੀ ਕਾਰਵਾਈ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ। ਦੋਵਾਂ ਧਿਰਾਂ ਨੇ ਆਪਣੇ ਆਪਣੇ ਗੱਲ ਦੱਸਦਿਆਂ ਕੀ ਕੁਝ ਬਿਆਨ ਕੀਤਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਠ ਦਸ ਬੰਦੇ ਆ, ਰਾਤ ਅ, ਦੁਪਹਿਰੇ ਦੋ ਢਾਈ ਤਿੰਨ ਵਜੇ ਦੀ ਗੱਲ ਹੈ, ਮੇਰੇ ਮੁੰਡੇ ਦੇ ਗਲ ਪੈ ਗਏ ਆ। ਨਾਲੇ ਆ ਮੇਰੇ ਵੀ ਸਿਰ ਦੇ ਵਾਲ, ਬਹੁਤ ਬੁਰਾ ਹਾਲ। ਮੇਰੇ ਕੱਪੜੇ ਦੇਖੋ ਜਾ ਕੇ, ਸਾਰੇ ਪਾਟੇ ਪਏ ਨੇ ਕੁੱਟ-ਕੁੱਟ ਕੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿਰਫ ਇਹਨਾਂ ਨੇ, ਇਹਨਾਂ ਮੁੰਡੇ ਨੇ ਕਿਹਾ ਵੀ ਆ ਵਹੀਕਲ ਆਪਣਾ ਸੜਕ ਤੋਂ ਥੋੜੇ ਪਾਸੇ ਕਰ ਲਓ, ਮੈਂ ਗੱਡੀ ਲੈ ਕੇ ਖੂਹ ਤੇ ਜਾਣਾ ਬਸ। ਉਹ ਕਹਿੰਦੇ ਤੂੰ ਕੌਣ ਆ? ਮੈਂ ਹੈਗਾ ਬਦਮਾਸ਼ ਆ ਮੈਂ ਤੇ।
ਘਟਨਾ ਮੇਰੇ ਪੁੱਤਰ ਨੂੰ ਢਾਈ ਵਜੇ ਮੇਰੇ ਪੁੱਤਰ ਨੂੰ ਪੈ ਗਿਆ। ਮੈਂ ਮੈਂ ਸਿੱਧੀਆਂ ਗੱਲਾਂ, ਝੂਠ ਨਹੀਂ ਮੈਂ ਮਾਰਨਾ, ਮੈਂ ਗੁਰੂ ਘਰ ਨਾਲ ਹੀ ਆ, ਮੈਂ ਅੰਮ੍ਰਿਤ ਧਾਰਨ ਆ। ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ, ਕਿਸੇ ਦੀ ਜੋਗੀ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਰਿਸ਼ਤੇਦਾਰ ਵਾਸਤੇ। ਇਹ ਅੱਗੋਂ ਮੁੰਡੇ ਨੇ ਆਖਿਆ ਵੀ ਮੁ- ਇਹਨੇ ਮੋਟਰਸਾਈਕਲ ਲਾਇਆ ਐਸ ਰੁੱਖ ਦਾ। ਇਹਨੇ ਮੁੰਡੇ ਨੇ ਮੇਰੇ ਨੇ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ। ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ। ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰ ਲਓ। ਫਿਰ ਉਹਨੇ ਰਿਕੁਐਸਟ, ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰੋ। ਆਂਦਾ ਮੈਂ ਨਹੀਂ ਕਰਨਾ, ਤੂੰ ਉਧਰ ਜਿੱਧਰੋਂ ਦੀ ਲੰਘਦੀ ਆ ਲੰਘਾ ਲੈ, ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ।
ਤਿੰਨ ਦਿਨ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪੀਟਲ ਆਇਆ।
ਮੇਰੀ ਰੂਟੀਨ ਹੈ ਕਿ ਰੋਜ਼ ਵਾਰਡ ਦਾ ਰਾਊਂਡ ਕਰਨਾ ਹੁੰਦਾ ਹੈ। ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ, ਉਹ ਮੈਨੂੰ ਵੀ ਦੱਸੀ ਸੀ। ਤੇ ਜਿਹੜਾ ਇਲਾਜ ਦਾ ਅ, ਤਲਕ ਹੈਗਾ, ਮੈਂ ਸਟਾਫ ਕੋਲੋਂ ਪੁੱਛਿਆ, ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਿਰ ਆ ਕੇ ਲਗਾਉਂਦੇ ਰਹੇ ਹਾਂ, ਤੇ ਜਿਹੜੀ ਟੇਬਲੇਟ ਫਾਰਮ ਹੁੰਦੀ ਆ, ਉਹ ਥੋੜ੍ਹੀ ਮੈਡੀਸਨ ਉਹਨਾਂ ਕੋਲ ਜਿੰਨੀ ਕੁ ਸਟਾਕ 'ਚ ਹੁੰਦੀ ਆ, ਉਹਦੇ ਹਿਸਾਬ ਨਾਲ ਦੇ ਦਿੰਦੇ ਆ। ਅਦਰਵਾਈਜ਼ ਅਸੀਂ ਮੈਡੀਸਨ ਜਿਹੜੀ ਆ ਡਿਸਪੈਂਸਰੀ 'ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ 'ਚ ਦੇ ਦਿੰਦੇ ਆ।
ਹਾਂ, ਦੇਖੋ ਜੀ, ਸਿਵਲ ਹਸਪਤਾਲ ਤੋਂ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਮਾਛੀਵਾੜਾ ਐਮਐਲਆਰ ਮਨਜ਼ੂਰ ਹੋਈ ਜੀ। ਜਦੋਂ ਇਹ ਐਮਐਲਆਰ ਮਨਜ਼ੂਰ ਹੋ ਗਈ, ਨਾਲ ਦੀ ਨਾਲ ਉਹਦਾ ਬਿਆਨ ਕਲਮਬੱਧ ਕਰ ਲਿਆ। ਬਿਆਨ ਦੇ ਕਲਮਬੱਧ ਕਰਕੇ ਜਿਹੜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।